ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਜ਼ਿੰਦਗੀ ਦੇ ਵਿੱਚ ਇੱਕ ਵਾਰ ਆਪਾਂ ਨੂੰ ਵਾਹਿਗੁਰੂ ਜੀ ਜ਼ਰੂਰ ਮਿਲਦੇ ਨੇ, ਪਰ ਕਦੋਂ ਮਿਲਦੇ ਨੇ, ਕਿਵੇਂ ਮਿਲਦੇ ਨੇ, ਕਿਸ ਰੂਪ ਦੇ ਵਿੱਚ ਮਿਲਦੇ ਨੇ, ਇਹ ਨਹੀਂ ਪਤਾ ਲੱਗਦਾ। ਅਗਰ ਪਤਾ ਲੱਗ ਜਾਵੇ ਤਾਂ ਇਨਸਾਨ ਹੋਰ ਕੀ ਚਾਹੀਦਾ ਹੈ? ਸਾਰੀ ਉਮਰ ਆਪਾਂ ਵਾਹਿਗੁਰੂ ਜੀ ਨੂੰ ਭਾਲਦੇ ਥੱਕ ਜਾਂਦੇ ਹਾਂ, ਪਰ ਹੈ ਤਾਂ ਉਹ ਆਪਣੇ ਅੰਦਰੀ ਕਣ ਕਣ ਦੇ ਵਿੱਚ ਵਸਦੇ ਨੇ, ਪਰ ਕਿਸੇ ਵੀ ਰੂਪ ਦੇ ਵਿੱਚ ਕਦੇ ਵੀ ਤੁਹਾਡੀ ਉਹ ਪ੍ਰੀਖਿਆ ਲੈਣ ਆ ਸਕਦੇ ਨੇ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਇਸੇ ਤਰੀਕੇ ਦੀ ਹੈ। ਤੁਹਾਨੂੰ ਇਹ ਵੀਡੀਓ ਸੁਣ ਕੇ ਨਾ ਖੁਦ ਤੇ ਵੀ ਤੇ ਵਾਹਿਗੁਰੂ ਜੀ ਤੇ ਵੀ ਵਿਸ਼ਵਾਸ ਆ ਜਾਵੇਗਾ ਕਿ ਇੱਕ ਦਿਨ ਨਾ ਇੱਕ ਦਿਨ ਸਾਡੀ ਕਿਸਮਤ ਜ਼ਰੂਰ ਬਦਲੇਗੀ। ਜਿਹਨੇ ਵਿਸ਼ਵਾਸ ਕੀਤਾ, ਜਿਹਨੇ ਕਹਿੰਦੇ ਵਿਸ਼ਵਾਸ ਕਰਿਆ, ਉਹ ਤਰ ਜਾਂਦੇ ਨੇ। ਜਿਹੜੇ ਤਰਕ ਵਰਕ ਦੇ ਵਿੱਚ ਰਹਿ ਜਾਂਦੇ ਨੇ, ਉਹਨਾਂ ਦਾ ਤਾਂ ਫਿਰ ਪਤਾ ਹੀ ਹੈ ਵੀ ਕਿੱਥੇ ਕੀ ਹੁੰਦਾ। ਕਿਉਂਕਿ ਜਿਹਨੇ ਵਿਸ਼ਵਾਸ ਕਰਨਾ, ਉਹ ਤਾਂ ਚਾਹੇ ਰੱਬ ਸਾਹਮਣੇ ਆ ਕੇ ਖੜ ਜੇ ਤਾਂ ਵੀ ਨਹੀਂ ਕਰਦਾ। ਜਿਹਨੇ ਕਰਨਾ, ਉਹ ਕਹਿੰਦੇ ਉਹਦੀ ਹੋਂਦ ਨੂੰ ਜਾਣ ਕੇ ਹੀ ਕਰ ਲੈਂਦਾ। ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹੋਏ ਵੀ, ਹਰ ਟਾਈਮ ਉੱਥੇ ਰਹਿੰਦੇ ਹੋਏ ਵੀ ਆਪਾਂ ਕਹਿ ਦਿੰਦੇ ਆ ਵੀ ਲੈ ਉਹ ਤਾਂ ਗਰੀਬ ਆ, ਉਹਨੂੰ ਤਾਂ ਕੁਝ ਵੀ ਨਹੀਂ ਮਿਲਿਆ, ਲੈ ਇਦਾਂ ਨਹੀਂ ਹੋਇਆ। ਕਈ ਵਾਰੀ ਕੋਈ ਅਜਿਹਾ ਨਾਸਤਿਕ ਹੁੰਦਾ ਜਿਹੜਾ ਕਿ ਸਿਰਫ ਐ ਮੰਨ ਲੈਂਦਾ ਵੀ ਹਾਂ ਰੱਬ ਹੈਗਾ, ਉਹਨੂੰ ਵੀ ਵਾਹਿਗੁਰੂ ਜੀ ਝੋਲੀਆਂ ਭਰ ਦਿੰਦੇ ਆ। ਜ਼ਿੰਦਗੀ ਵਿੱਚ ਇੱਕ ਵਾਰ ਤੁਹਾਨੂੰ ਵਾਹਿਗੁਰੂ ਜੀ ਜ਼ਰੂਰ ਦਰਸ਼ਨ ਦਿੰਦੇ, ਰੱਬ ਜ਼ਰੂਰ ਤੁਹਾਡੇ ਸਾਹਮਣੇ ਆਉਂਦਾ। ਇਹ ਮੇਰੀ ਖੁਦ ਦੀ ਹੱਡ ਬੀਤੀ ਹੈ। ਆਓ ਅੱਜ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਆਪਣੇ ਜੀਵਨ ਦੀ ਖੁਦ ਦੀ ਹੱਡ ਬੀਤੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡੀ ਆਪਣੀ ਭੈਣ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ ਤੇ ਆਪਣਾ ਦੂਸਰਾ channel Kiran cooking and stitching ਵਾਲਾ ਤਾਂ ਉਸ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਇੱਕ ਆਪਣੇ ਚੈਨਲ ਹੋਰ ਬਣਾਇਆ ਹੈਗਾ ਆਪਣਾ ਨੌਲੇਜ ਐਂਡ ਮੋਟੀਵੇਸ਼ਨ, ਤੇ ਉਸ ਚੈਨਲ ਤੇ ਆਪਾਂ YouTube ਤੇ ਤੁਸੀਂ ਕਿਵੇਂ ਕਾਮਯਾਬ ਹੋ ਸਕਦੇ ਹੋ, ਕਿਉਂਕਿ ਸਾਰੇ ਭੈਣ ਭਰਾ ਚਾਹੁੰਦੇ ਆ ਵੀ ਜ਼ਿੰਦਗੀ ਦੇ ਵਿੱਚ ਅਸੀਂ ਕਾਮਯਾਬ ਹੋਈਏ, ਪਰ ਕਿਵੇਂ, ਕੀ, ਕਿੱਥੇ ਆਪਾਂ ਗਲਤੀਆਂ ਕਰਦੇ ਹਾਂ, ਉਸ ਚੀਜ਼ ਬਾਰੇ ਆਪਾਂ ਤੁਹਾਨੂੰ ਉਸ ਚੈਨਲ ਤੇ ਵੀ ਦੱਸਦੇ ਹਾਂ। ਤੇ ਆਓ ਆਪਾਂ ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਇਸ ਗੱਲ ਹੈ ਕਿ ਅੱਜ ਤੋਂ ਸਤਾਰਾਂ ਅਠਾਰਾਂ ਸਾਲ ਪਹਿਲਾਂ ਦੀ, ਜਦੋਂ ਕਿ ਮੇਰੇ ਵਿਆਹ ਨੂੰ ਹਜੇ ਹੋਏ ਨੂੰ ਸਵਾ ਕੁ ਸਾਲ ਹੋਇਆ ਸੀਗਾ। ਮੈਂ ਤੇ ਮੇਰੀ ਸੱਸ ਘਰੇ ਸੀਗੀਆਂ ਤੇ ਜਦੋਂ ਪਾਪਾ ਗਏ ਹੋਏ ਸੀ। ਸਾਡੇ ਪਾਪਾ ਜੀ ਸ਼ੁਰੂ ਤੋਂ ਹੀ ਗੁਰਬਾਣੀ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦਾ ਜੀਵਨ ਹੀ ਮਤਲਬ ਕਿ ਇਦਾਂ ਦਾ ਹੈਗਾ ਕਿ ਸਾਡੇ ਘਰ ਦੇ ਵਿੱਚ ਸਾਰੇ ਦੇ ਵਿੱਚ ਗੁਰਸਿੱਖੀ ਵਾਹਿਗੁਰੂ ਜੀ ਨੇ ਬਖਸ਼ੀ ਹੋਈ ਹੈਗੀ। ਤੇ ਪਹਿਲਾਂ ਤੋਂ ਹੀ ਮਹਾਂਪੁਰਸ਼ਾਂ ਦਾ ਘਰੇ ਆਉਣਾ ਜਾਣਾ ਲੱਗਿਆ ਰਹਿੰਦਾ ਸੀਗਾ, ਚਾਹੇ ਘਰ ਦੇ ਵਿੱਚ ਇੰਨੀ ਕਹਿੰਦੇ ਪੈਸਾ ਧੇਲਾ ਜ਼ਿਆਦਾ ਨਹੀਂ ਹੁੰਦਾ ਸੀਗਾ। ਤੁਹਾਨੂੰ ਵੀ ਪਤਾ ਸਾਰਿਆਂ ਦਾ ਹਨਾ, ਕਿਉਂਕਿ ਕਿਸੇ ਕਿਸੇ ਦੀ ਕਿਸਮਤ ਹੁੰਦੀ ਹੈ ਕਿ ਜਨਮ ਤੋਂ ਹੀ ਅਮੀਰੀ ਦੇ ਵਿੱਚ ਪਲਦੇ ਨੇ ਤੇ ਕਈ ਸੰਘਰਸ਼ਾਂ ਦੇ ਨਾਲ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਹੈ ਨਾ ਉੱਥੇ ਤੱਕ ਪਹੁੰਚਦੇ ਨੇ। ਤੇ ਇਸੇ ਤਰੀਕੇ ਨਾਲ ਮਹਾਂਪੁਰਸ਼ਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਇੱਕ ਦਿਨ ਮੈਂ ਤੇ ਮੇਰੀ ਸੱਸ ਮਾਂ ਘਰੇ ਸੀ ਤੇ ਪਾਪਾ ਡਿਊਟੀ ਤੇ ਗਏ ਹੋਏ ਸੀਗੇ। ਤੇ ਜਦੋਂ ਸਾਡੇ ਘਰ ਦਾ ਗੇਟ ਖੜਕਿਆ ਨਾ, ਤਾਂ ਬਾਹਰ ਜਦੋਂ ਅਸੀਂ ਗੇਟ ਜਾ ਕੇ ਖੋਲ੍ਹਿਆ, ਇੱਕ ਨਾ ਕਾਫੀ ਉਮਰ ਦੇ ਬਜ਼ੁਰਗ ਸੀਗੇ।
ਤੇ ਮੰਮੀ ਹੁੰਦਾ ਵੀ ਆਪਾਂ ਨੂੰ ਵੀ ਜਦੋਂ ਆਪਾਂ ਜਾਣਦੇ ਨਹੀਂ ਹੁੰਦੇ, ਅੱਜ ਕੱਲ੍ਹ ਤਾਂ ਨਾਲੇ ਬਹੁਤ ਜ਼ਿਆਦਾ ਹੋਇਆ ਪਿਆ, ਕਹਿੰਦੇ ਨਾ ਕਿਸੇ ਵੀ ਰੂਪ ਦੇ ਵਿੱਚ ਆਪਾਂ ਨੂੰ ਹੁੰਦਾ ਵੀ ਕਿਤੇ ਲੁਟੇਰਾ ਤਾਂ ਨਹੀਂ ਆ ਗਿਆ। ਪਰ ਇੱਥੇ ਹੀ ਆਪਾਂ ਗਲਤੀ ਕਰ ਦਿੰਦੇ ਆ ਨਾ। ਚਲੋ ਠੀਕ ਹੈ ਵੀ ਆਪਣਾ ਮਨ ਡਰਦਾ, ਅੱਜ ਕੱਲ੍ਹ ਆਪਾਂ ਦੇਖ ਹੀ ਰਿਹਾ ਵੀ ਕੀ ਕੁਝ ਹੋ ਰਿਹਾ ਨਾ। ਤੇ ਮੰਮੀ ਜਾ ਕੇ ਪੁੱਛਿਆ ਵੀ ਹਾਂ ਤੁਸੀਂ ਕੌਣ ਹੋ ਜੀ? ਉੱਥੇ ਇੱਕ ਛੇ ਫੁੱਟ ਤੋਂ ਵੀ ਉੱਪਰ ਉਹਨਾਂ ਦਾ ਕੱਦ ਸੀਗਾ, ਚਿੱਟਾ ਚੋਲਾ ਪਾਇਆ ਹੋਇਆ ਸੀਗਾ, ਸਿਰ ਤੇ ਪਰਨਾ ਬੰਨਿਆ ਹੋਇਆ ਸੀ ਚਿੱਟੇ ਰੰਗ ਦਾ ਹੀ, ਤੇ ਗਲ ਦੇ ਵਿੱਚ ਜਿਹਦੇ ਇੱਕ ਸਾਧੂ ਦੇ ਰੂਪ ਦੇ ਵਿੱਚ ਨਾ ਇੱਕ ਜਿਵੇਂ ਇੰਨੀ ਚਮਕ ਸੀਗੀ ਉਹਨਾਂ ਦੇ ਚਿਹਰੇ ਤੇ। ਤੇ ਮੰਮੀ ਉਹਨਾਂ ਨੂੰ ਪੁੱਛਿਆ ਵੀ ਕਿਹਨੂੰ, ਕਹਿੰਦੇ ਜੀ ਅਸੀਂ ਪਾਪਾ ਦਾ ਨਾਮ ਲੈ ਕੇ ਵੀ ਅਸੀਂ ਉਹਨਾਂ ਨੂੰ ਮਿਲਣਾ ਹੈ। ਤੇ ਮੰਮੀ ਕਹਿੰਦੀ ਵੀ ਉਹ ਤਾਂ ਹੈ ਨਹੀਂਗੇ ਘਰੇ। ਮੰਮੀ ਚਲੋ ਡਰਦੇ ਵੀ ਸੀਗੇ, ਕਹਿੰਦੇ ਵੀ ਉਹ ਤਾਂ ਹੈ ਨਹੀਂਗੇ ਘਰੇ, ਕਹਿੰਦੇ ਵੀ ਤੁਸੀਂ ਇੱਥੇ ਬਹਿ ਜਾਓ ਵੀ ਉਹ ਆਉਣ ਵਾਲੇ ਨੇ, ਵੀ ਬਾਹਰ ਹੀ ਤੁਸੀਂ ਉੱਥੇ ਤੁਹਾਨੂੰ ਕੁਰਸੀ ਦੇ ਦਿੰਦੇ ਆ, ਤੁਸੀਂ ਬੈਠ ਜਾਓ। ਤੇ ਅੰਦਰ ਆਏ ਮੰਮੀ ਤੇ ਮੈਨੂੰ ਦੱਸਿਆ ਮੰਮੀ ਨੇ, ਕਹਿੰਦੇ ਵੀ ਵੀ ਇਦਾਂ ਇਦਾਂ ਬੇਟੇ ਵੀ ਹਾਂ ਵੀ ਆਪਣੇ ਕੋਈ ਆਇਆ। ਮਾਂ ਮੰਮੀ ਕੌਣ ਹੈ? ਕਹਿੰਦੇ ਵੀ ਇਦਾਂ ਇਦਾਂ ਕੋਈ ਸਾਧੂ ਹੈਗਾ ਵੀ ਉਹ ਆਇਆ ਵੀ ਪਾਪਾ ਨੂੰ ਪੁੱਛਦੇ ਤੇਰੇ ਨੂੰ। ਤੇ ਮੈਂ ਗਈ ਤੇ ਮੈਂ ਉਹਨਾਂ ਨੂੰ ਕਿਹਾ, ਅਸੀਂ ਉਦੋਂ ਦੂਸਰੇ ਘਰੇ ਰਹਿੰਦੇ ਹੁੰਦੇ ਸੀ, ਤੇ ਮੈਂ ਕਿਹਾ ਵੀ ਬਾਬਾ ਜੀ ਤੁਸੀਂ ਅੰਦਰ ਬੈਠ ਜਾਓ ਵੀ ਤੁਹਾਨੂੰ ਅਸੀਂ ਜਲ ਪਾਣੀ ਚਾਹ ਪਾਣੀ ਦਿੰਨੇ ਆਂਗੇ ਵੀ ਹਜੇ ਪਾਪਾ ਨੂੰ। ਤੇ ਜਦੋਂ ਉਹਨਾਂ ਨੂੰ ਮੈਂ ਕਿਹਾ ਵੀ ਤੁਹਾਨੂੰ ਅਸੀਂ ਕੁਰਸੀ ਦੇ ਦਿੰਨੇ ਆ ਵੀ ਤੁਸੀਂ ਚਾਹ ਪਾਣੀ ਛਕੋ ਤੇ ਬੈਠ ਜਾਓ ਤੇ ਪਾਪਾ ਜੀ ਆ ਜਾਣਗੇ। ਤੇ ਉਹ ਮੈਨੂੰ ਕਹਿੰਦੇ ਨਹੀਂ ਬੇਟਾ ਵੀ ਅਸੀਂ ਹੁਣ ਬਾਹਰ ਹੀ ਬੈਠਾਂਗੇ ਵੀ ਅਸੀਂ ਅੰਦਰ ਨਹੀਂ ਆਉਂਦੇ ਹੈਗੇ। ਤੇ ਉਹਨਾਂ ਦੇ ਮਨ ਦੇ ਵਿੱਚ ਨਾ ਇੱਕ ਗੁੱਸਾ ਸੀਗਾ। ਤੇ ਥੋੜੇ ਟਾਈਮ ਬਾਅਦ ਤੇ ਮੰਮੀ ਨੇ ਵੀ ਕਿਹਾ, ਕਹਿੰਦੇ ਵੀ ਤੁਸੀਂ ਅੰਦਰ ਆ ਜਾਓ। ਉਹ ਕਹਿੰਦੇ ਨਹੀਂ ਵੀ ਅਸੀਂ ਹੁਣ ਅੰਦਰ ਨਹੀਂ ਆਉਣਾ ਹੈਗਾ, ਕਹਿੰਦੇ ਵੀ ਤੁਹਾਨੂੰ ਕੀ ਲੱਗਦਾ ਵੀ ਅਸੀਂ ਕੋਈ ਚੋਰ ਠੱਗਾਂਗੇ। ਤੇ ਉਹ ਮੰਮੀ ਤੇ ਨਾ ਬੜਾ ਗੁੱਸਾ ਹੋਏ। ਇਹ ਅਸੀਂ ਬਹੁਤ ਕਿਹਾ ਵੀ ਨਹੀਂ ਜੀ, ਕਹਿੰਦੇ ਤੁਹਾਡੇ ਨਾਲੋਂ ਮੰਮੀ ਨੂੰ ਕਹਿੰਦੇ ਕਹਿੰਦੇ ਵੀ ਇਹ ਗੁੜੀਆ ਉਹ ਹੈ ਵੀ ਜਿਹਨੇ ਕਿਹਾ ਵੀ ਹਾਂ ਵੀ ਤੁਸੀਂ ਅੰਦਰ ਆ ਜਾਓ, ਵੀ ਤੁਸੀਂ ਜਿਹੜੇ ਚੋਰ ਠੱਗ ਹੁੰਦੇ ਨੇ ਉਹ ਤੁਹਾਨੂੰ ਐ ਨਹੀਂ ਪੁੱਛਦੇ ਹੈਗੇ, ਉਹ ਤੁਹਾਡੇ ਅੰਦਰ ਆ ਕੇ ਸਿੱਧਾ ਤੁਹਾਡੇ ਗਲ ਤੇ ਅੰਗੂਠਾ ਧਰਦੇ ਆ, ਸਿੱਧਾ ਤੁਹਾਨੂੰ ਠੱਗਦੇ ਆ ਨਾ। ਵੀ ਇਦਾਂ ਉਹਨਾਂ ਨੂੰ ਬੜਾ ਕ੍ਰੋਧ ਆਇਆ, ਉਹ ਬੜਾ ਬੋਲੇ ਉਹ ਨਾ। ਫਿਰ ਚਲੋ ਐਂ ਕਰਦੇ ਕਰਦੇ ਉਹ ਘਰ ਦੇ ਅੰਦਰ ਆ ਗਏ ਤੇ ਅੰਦਰ ਆ ਕੇ ਫਿਰ ਉਹਨਾਂ ਨੇ ਬੈਠ ਕੇ ਬਹਿ ਕੇ ਚਾਹ ਪਾਣੀ ਪੀਤਾ ਤੇ ਪਾਪਾ ਨੂੰ ਉਡੀਕਦੇ ਰਹੇ। ਜਦੋਂ ਪਾਪਾ ਆ ਗਏ ਘਰ ਤੇ ਸ਼ਾਮ ਤੱਕ ਇਦਾਂ ਹੀ ਗੱਲਾਂ ਚੱਲਦੀਆਂ ਰਹੀਆਂ। ਚਲੋ ਪਾਪਾ ਉਹਨਾਂ ਨਾਲ ਬੈਠੇ, ਕਿਉਂਕਿ ਪਾਪਾ ਕੋਲੇ ਹਰ ਟਾਈਮ ਮਹਾਂਪੁਰਸ਼ ਆਉਂਦੇ ਜਾਂਦੇ ਰਹਿੰਦੇ ਸੀਗੇ, ਕਈ ਵਾਰੀ ਸਾਲ ਛੇ ਮਹੀਨੇ ਮਗਰੋਂ। ਹੁਣ ਵੀ ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਨਾ, ਹੁਣ ਵੀ ਆਪਣੇ ਘਰ ਦਰਸ਼ਨ ਦਿੰਦੇ ਹੀ ਰਹਿੰਦੇ ਨੇ ਹਨਾ। ਇਸੇ ਕਰਕੇ ਹੀ ਕਹਿੰਦੇ ਕਹਿੰਦੇ ਵੀ ਆਪਾਂ ਨੂੰ ਨਾ ਅਰਦਾਸ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਉਹਨਾਂ ਮਹਾਂਪੁਰਸ਼ਾਂ ਗੁਰਸਿੱਖਾਂ ਦੇ ਹਮੇਸ਼ਾ ਮੇਲ ਕਰਵਾਉਂਦੇ ਰਹਿਣ ਜੋ ਤੁਹਾਡੇ ਨਾਲ ਜੋੜਦੇ ਹੈਗੇ। ਇਦਾਂ ਕਰਦੇ ਕਰਦੇ ਉਹ ਕਹਿੰਦੇ ਵੀ ਅੱਜ ਅਸੀਂ ਤੁਹਾਡੇ ਘਰ ਰੁਕਣਾ ਹੈਗਾ। ਤੇ ਉਦੋਂ ਨਹੀਂ ਪਤਾ ਸੀਗਾ ਹਨਾ ਵੀ ਇਹ ਖੁਦ ਰੱਬ ਹੀ ਹੈ। ਸ਼ਾਮ ਨੂੰ ਜਦੋਂ ਅਸੀਂ ਪ੍ਰਸ਼ਾਦਾ ਵਗੈਰਾ ਤਿਆਰ ਕੀਤਾ, ਫਿਰ ਵੀ ਉਹ ਕ੍ਰੋਧ ਦੇ ਵਿੱਚ ਮੰਮੀ ਨੂੰ ਹਨਾ ਉਦਾਂ ਹੀ ਕਰਦੇ ਰਹੇ। ਤੇ ਮੰਮੀ ਨਾ ਸੇਵੀਆਂ ਬਣਾਉਣ ਲੱਗ ਗਏ ਮਿੱਠੀਆਂ, ਵੀ ਚਲੋ ਆਪਾਂ ਪ੍ਰਸ਼ਾਦੇ ਦੇ ਨਾਲ ਦੇਵਾਂਗੇ। ਤੇ ਦੇਖੋ ਕੁਦਰਤ ਦਾ ਕਰਿਸ਼ਮਾ, ਜਿਹੜੀਆਂ ਉਹ ਸੇਵੀਆਂ ਬਣਾ ਰਹੇ ਸੀ ਨਾ, ਉਹ ਸਾਰੇ ਦੁੱਧ ਫਟ ਗਿਆ।
ਦੁੱਧ ਫਟਿਆ ਹੋਇਆ। ਮੈਂ ਮੰਮੀ ਨੂੰ ਆਖਿਆ, ਮਾਂ ਮੰਮੀ ਵੀ ਤੁਸੀਂ ਰਹਿਣ ਦਿਓ, ਵੀ ਚਲੋ ਮੈਂ ਕੁਝ ਹੋਰ ਬਣਾ ਦਿੰਨੀ ਆ। ਫਿਰ ਮਿੱਠਾ ਮੈਂ ਉਹ ਕਰਕੇ ਵੀ ਮੈਂ ਇੱਕ ਅਲੱਗ ਤੋਂ ਮਿੱਠਾ ਕਸਟਰਡ ਬਣਾਤਾ ਹਨਾ। ਵੀ ਇਦਾਂ ਨਾ ਉਹ ਸ਼ਾਮ ਨੂੰ ਬੈਠੇ ਜਦੋਂ ਅਸੀਂ ਸਾਰੇ ਜਣੇ ਵਾਰਤਾਲਾਪ ਕਰ ਰਹੇ ਸੀ, ਉਹ ਬੈਠੇ ਬੈਠੇ ਵੀ ਉਸ ਟਾਈਮ ਵੀ ਮੰਮੀ ਜੀ ਨੂੰ ਐਂ ਕਹੀ ਗਏ, ਕਹਿੰਦੇ ਵੀ ਤੈਨੂੰ ਕੀ ਲੱਗਦਾ ਸੀਗਾ ਵੀ ਮੈਂ ਕੋਈ ਠੱਗ ਆ, ਮੈਂ ਕੋਈ ਚੋਰ ਆ ਹਨਾ? ਵੀ ਜਿਹੜੇ ਠੱਗ ਚੋਰ ਹੁੰਦੇ ਨੇ ਉਹ ਪੁੱਛਦੇ ਨਹੀਂ ਹੁੰਦੇ, ਉਹ ਤਾਂ ਜਦੋਂ ਲੁੱਟਣ ਤੇ ਆਉਂਦੇ ਨੇ ਤਾਂ ਪਤਾ ਵੀ ਨਹੀਂ ਲੱਗਦਾ ਵੀ ਹਾਂ ਉਹ ਸਾਨੂੰ ਲੁੱਟ ਰਹੇ ਨੇਗੇ। ਵੀ ਇਦਾਂ ਆਪਣੇ ਹਨਾ ਇੱਕ ਦਿਮਾਗ ਤੇ ਕਹਿੰਦੇ ਨੇ ਠੀਕ ਹੈ। ਮੰਮੀ ਨੇ ਬਹੁਤ ਕਿਹਾ ਵੀ ਜੀ ਮੈਨੂੰ ਨਹੀਂ ਪਤਾ ਸੀਗਾ, ਵੀ ਮੈਂ ਤੁਹਾਨੂੰ ਨਹੀਂ ਪਛਾਣਿਆ ਹਨਾ, ਵੀ ਮੈਂ ਇੱਕ ਚਲੋ ਮਨ ਡਰ ਗਿਆ, ਮੈਂ ਤਾਂ ਤੁਹਾਨੂੰ ਕਹਿਤਾ। ਤੇ ਫਿਰ ਉਹਨਾਂ ਨੇ ਜੀਵਨ ਦੀ ਗੱਲ ਇਹ ਹੈ ਵੀ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹਨਾ। ਉਸ ਟਾਈਮ ਨਹੀਂ ਪਤਾ ਸੀਗਾ ਵੀ ਇਹ ਰੱਬ ਖੁਦ ਹੀ ਨੇ, ਪਰ ਚਲੋ ਜਿੰਨਾ ਕੁ ਵੀ ਮਨ ਨੂੰ ਅਕਲ ਸੀ ਵਾਹਿਗੁਰੂ ਜੀ ਨੇ ਉਹਨਾਂ ਨੇ ਲਾਇਆ ਸੀਗਾ ਹਨਾ, ਉਧਰ ਉਧਰ ਜਿਵੇਂ ਜਿਵੇਂ ਦਿਮਾਗ ਲੱਗਣਾ ਸੀਗਾ। ਜੋ ਉਸ ਟਾਈਮ ਸਾਨੂੰ ਉਹਨਾਂ ਨੇ ਗੱਲਾਂ ਦੱਸੀਆਂ ਸ਼ਾਮ ਨੂੰ ਬੈਠੇ, ਚਲੋ ਸਤਸੰਗ ਵਾਂਗੂ ਅਸੀਂ ਸਾਰੇ ਪਰਿਵਾਰ ਬੈਠਿਆ ਤੇ ਇਦਾਂ ਅਸੀਂ ਆਪਸ 'ਚ ਗੱਲਾਂ ਬਾਤਾਂ ਕੀਤੀਆਂ, ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਤੁਹਾਡੇ ਜਿਹੜਾ ਘਰ ਹੈ ਨਾ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਣ ਵਾਲਾ, ਇੱਕ ਵਾਰ ਤੁਹਾਡਾ ਘਰ ਉੱਜੜ ਕੇ ਵਸੇਗਾ, ਜਿਵੇਂ ਆਪਾਂ ਕਹਿ ਦਿੰਦੇ ਆ। ਤੇ ਅਸੀਂ ਵੀ ਕਿਹਾ ਵੀ ਅਰਦਾਸ ਕਰੋ ਜੀ ਕੋਈ ਨਾ ਵੀ, ਕਿਉਂਕਿ ਗੁਰਸਿੱਖਾਂ ਦੀ ਤਾਂ ਵਾਹਿਗੁਰੂ ਜੀ ਅਰਦਾਸ ਕਦੇ ਨਹੀਂ ਮੋੜਦੇ ਹੈਗੇ। ਤੇ ਉਹ ਕਹਿੰਦੇ ਵੀ ਦੇਖੋ ਜਿਹੜੀ ਸਚਾਈ ਹੈ ਉਹ ਤਾਂ ਅਟਲ ਹੈਗੀ, ਵੀ ਇਹਨੂੰ ਕੋਈ ਨਹੀਂ ਮੋੜ ਸਕਦਾ ਹੈਗਾ। ਇਹਦਾ ਇੱਕ ਹੱਲ ਮੈਂ ਤੁਹਾਨੂੰ ਦੱਸ ਦਿੰਦਾ, ਅਗਰ ਤੁਸੀਂ ਕਰੋਗੇ ਤਾਂ। ਮੈਨੂੰ ਉਹਨਾਂ ਨੇ ਦੱਸਿਆ, ਦੇਖੋ ਉਹੀ ਗੱਲ ਹੈ, ਕਹਿੰਦੇ ਹੁੰਦੇ ਨੇ, ਕਹਿੰਦੇ ਉਦੋਂ ਨਹੀਂ ਪਤਾ ਹੁੰਦਾ, ਆਪਾਂ ਕਹਿੰਦੇ ਨੇ ਜੇ ਮੈਨੂੰ ਪਤਾ ਹੁੰਦਾ ਮੈਂ ਇਹ ਕੰਮ ਕਰ ਲੈਂਦਾ। ਜਿਵੇਂ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ, ਤੁਹਾਨੂੰ ਪਤਾ ਵੀ ਉਹਨਾਂ ਦਾ ਬੈਰਾਗੀ ਬਣਨ ਦਾ ਕਾਰਨ ਕੀ ਬਣਿਆ ਸੀਗਾ ਤੇ ਕੀ ਉਹਨਾਂ ਨੂੰ ਸ਼ਰਾਪ ਲੱਗਿਆ ਸੀਗਾ। ਇਹ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਬਣਾਉਂ ਕਿਉਂਕਿ ਫਿਰ ਜ਼ਿਆਦਾ ਲੰਬੀ ਹੋ ਜੂਗੀ ਨਾ। ਬਿਲਕੁਲ ਉਸੇ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਵੀ ਹੋਇਆਗਾ। ਤੇ ਜਦੋਂ ਉਹਨਾਂ ਨੇ ਮੈਨੂੰ ਦੱਸਿਆ, ਮੈਂ ਅੱਜ ਤੁਹਾਡੇ ਨਾਲ ਉਹ ਸਾਂਝਾ ਕਰਨ ਲੱਗੀ ਹਾਂ ਕਿ ਉਹਨਾਂ ਨੇ ਮੈਨੂੰ ਕੀ ਦੱਸਿਆ ਕਿ ਜਦੋਂ ਵੀ ਕੋਈ ਆਪਣੇ ਘਰ ਦੇ ਵਿੱਚ ਵਿਘਨ ਹੋਵੇ ਨਾ, ਆਪਾਂ ਨੂੰ ਹੋਵੇ ਵੀ ਸਾਡੇ ਘਰ ਦੇ ਵਿੱਚ ਕੁਝ ਵੀ ਨਹੀਂ ਹੋ ਰਿਹਾ ਹੈਗਾ, ਗਰੀਬੀ, ਲਾਚਾਰੀ, ਕਲੇਸ਼, ਨਸ਼ਿਆਂ ਤੋਂ ਅਸੀਂ ਤੰਗ ਆ ਚੁੱਕੇ ਹਾਂ, ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਇਸ ਤੇ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਪੁੱਤ ਵੀ ਤੁਸੀਂ ਸੁਖਮਨੀ ਸਾਹਿਬ ਜੀ ਦਾ ਸੰਪਟ ਲਾ ਕੇ ਪਾਠ ਸ਼ੁਰੂ ਕਰੋ, ਹੋ ਸਕਦਾ ਹੈ ਵੀ ਤੁਹਾਡਾ ਵਿਘਨ ਕੱਟਿਆ ਜਾਵੇ। ਪਰ ਮੈਂ ਅਕਸਰ ਤੁਹਾਨੂੰ ਪਹਿਲਾਂ ਵੀ ਦੱਸਿਆ ਕਈ ਵੀਡੀਓ ਦੇ ਵਿੱਚ, ਜਿਹੜਾ ਸੰਪਟ ਲਾ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਆਪਾਂ ਕਰਦੇ ਹਾਂ ਤਾਂ ਉਹ ਨਹੀਂ ਕੰਪਲੀਟ ਹੁੰਦਾ ਨਾ। ਇਕਤਾਲੀ ਦਿਨ ਦਾ ਤਾਂ ਪੱਕਾ ਹੀ ਹੁੰਦਾ ਵੀ ਜਿਹਨੇ ਕਰ ਲਿਆ ਨਾ ਉਹਦੀ ਕੋਈ ਵੀ ਅਜਿਹੀ ਮਨੋਕਾਮਨਾ ਨਹੀਂ ਜਿਹੜੀ ਪੂਰੀ ਨਾ ਹੋਵੇ। ਪਰ ਜੇ ਆਪਾਂ ਲੰਬੇ ਸਮੇਂ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਰਹੀਏ ਨਾ ਤਾਂ ਕੋਈ ਵਿਘਨ ਤੁਹਾਨੂੰ ਲੱਗਦਾ ਹੀ ਨਹੀਂ ਹੈਗਾ। ਮੈਂ ਇਹ ਜ਼ਿੰਦਗੀ 'ਚ ਉਸ ਤੋਂ ਬਾਅਦ ਵੀ ਬਹੁਤ ਵਾਰ ਕੋਸ਼ਿਸ਼ ਕਰ ਲਈ ਕਿ ਮੈਂ ਸੰਪਟ ਲਾ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਾਂ, ਪਰ ਨਹੀਂ ਕੰਪਲੀਟ ਹੁੰਦਾ, ਕੋਈ ਨਾ ਕੋਈ ਵਿਘਨ ਪੈਂਦਾ ਹੀ ਪੈਂਦਾ ਹੈ। ਇਸੇ ਉਸੇ ਉਸ ਟਾਈਮ ਵੀ ਹੋਇਆ, ਉਹਨਾਂ ਨੇ ਮੈਨੂੰ ਖੁਦ ਸ਼ੁਰੂ ਕਰਕੇ ਦਿੱਤਾ, ਕਹਿੰਦੇ ਵੀ ਪੁੱਤ ਤੂੰ ਇੱਥੋਂ ਸੰਪਟ ਪਾਠ ਸ਼ੁਰੂ ਕਰ ਲਓ। ਦੋ ਅਸ਼ਟਪਦੀਆਂ ਮੈਨੂੰ ਉਹਨਾਂ ਨੇ ਕਰਕੇ ਦਿੱਤੀਆਂ, ਕਹਿੰਦੇ ਵੀ ਅੱਗੇ ਤੋਂ ਸ਼ੁਰੂ ਕਰ ਲਈ। ਮੈਂ ਕੁਛ ਦਿਨ ਕਰਦੀ ਰਹੀ, ਪਰ ਫਿਰ ਉਹੀ ਮਨ ਚੰਚਲ ਸੀ, ਇੱਕ ਜਵਾਨੀ ਸੀਗੀ ਹਨਾ, ਇੱਕ ਐਂ ਸੀਗਾ ਵੀ ਲੱਕੀ ਹੈ ਵੀ ਉਦੋਂ ਚਲੋ ਹੁੰਦਾ ਸਮੇਂ-ਸਮੇਂ ਦੇ ਨਾਲ ਜਦੋਂ ਬੰਦੇ ਤੇ ਕਹਿੰਦੇ ਠੋਕਰ ਲੱਗਦੀ ਹੈ ਉਦੋਂ ਹੀ ਅਕਲ ਆਉਂਦੀ ਹੈ। ਜ਼ਿੰਦਗੀ ਹੈ ਜਿਹੜੀ ਇਹ ਠੋਕਰਾਂ ਹੀ ਬਹੁਤ ਕੁਝ ਸਿਖਾ ਜਾਂਦੀਆਂ, ਜਿਹੜੀਆਂ ਕਿ ਕਿਤਾਬਾਂ ਨਹੀਂ ਸਿਖਾਉਂਦੀਆਂ, ਤੁਹਾਨੂੰ ਜ਼ਿੰਦਗੀ ਸਿਖਾ ਦਿੰਦੀ ਹੈ।
ਸੰਪਟ ਪਾਠ, ਕਈ ਭੈਣ ਭਰਾ ਮੈਨੂੰ ਪੁੱਛਣਗੇ ਵੀ ਦੀਦੀ ਹੁੰਦਾ ਕੀ ਹੈਗਾ ਸੰਪਟ ਪਾਠ। ਮੈਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ, ਮੈਂ ਉਹਦਾ ਲਿੰਕ ਵੀ ਪਾ ਦੂੰਗੀ। ਸੰਪਟ ਪਾਠ ਜਿਵੇਂ ਕਿ ਆਪਾਂ ਨੇ ਕੋਈ ਪਾਠ ਕਰਨਾ ਹੈ, ਜਪਜੀ ਸਾਹਿਬ ਜੀ ਦਾ ਕਰਨਾ ਹੈ, ਆਨੰਦ ਸਾਹਿਬ ਜੀ ਦਾ ਕਰਨਾ ਹੈ, ਉਹ ਹੁੰਦਾ ਜਿਵੇਂ ਕਿ ਆਪਾਂ ਨੇ ਇੱਕ ਤੁਕ ਪੜ੍ਹ ਲਈ, ਜਿਵੇਂ ਇੱਕ ਓੰਕਾਰ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਤਾ ਪੁਰਖ ਵਾਹਿਗੁਰੂ, ਵੀ ਇਸ ਤਰੀਕੇ ਦੇ ਨਾਲ ਨਾ ਜਦੋਂ ਤੁਹਾਡੀ ਇੱਕ ਤੁਕ ਖਤਮ ਹੁੰਦੀ ਹੈ ਤਾਂ ਤੁਸੀਂ ਨੇ ਵਾਹਿਗੁਰੂ ਬੋਲਣਾ। ਅਗਰ ਸੁਖਮਨੀ ਸਾਹਿਬ ਜੀ ਦਾ ਇਹ ਤੁਸੀਂ ਇੱਕ ਪਾਠ ਹਰ ਰੋਜ਼ ਆਪਣੇ ਘਰ ਦੇ ਵਿੱਚ ਕਰਨ ਲੱਗੇ ਨਾ, ਜ਼ਿੰਦਗੀ ਵਿੱਚ ਤੁਹਾਡੇ ਤੇ ਚਾਹੇ ਕਰੋੜਾਂ ਰੁਪਏ ਦਾ ਕਰਜ਼ਾ ਹੈਗਾ ਨਾ ਤਾਂ ਉਹ ਰਹੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਦੋਂ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣ ਲੱਗੀਆਂ। ਦੇਖੋ, ਫਿਰ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਜੇ ਉਹ ਮੈਂ ਤੁਹਾਨੂੰ ਦੱਸਿਆ ਵੀ ਇਹ ਅਟਲ ਸਚਾਈ ਹੈ ਵੀ ਇਹ ਤੁਹਾਡੇ ਨਾਲ ਬੀਤਣੀ ਉਹ ਬੀਤਣੀ ਹੈ। ਠੀਕ ਹੈ, ਤੁਸੀਂ ਅਗਰ ਇਹ ਪਾਠ ਕਰੋ, ਅਰਦਾਸ ਕਰੋ, ਤੁਹਾਡਾ ਕੋਈ ਵਿਘਨ ਕੱਟਿਆ ਜਾਵੇ, ਨਹੀਂ ਤਾਂ ਤੁਹਾਡੇ ਘਰ ਨੇ ਇੱਕ ਵਾਰ ਇਦਾਂ ਹੋਣਾ, ਪਰ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਇੰਨੀਆਂ ਖੁਸ਼ੀਆਂ, ਇੰਨਾ ਪੈਸਾ, ਇੰਨੀ ਬਰਕਤ ਆਵੇਗੀ ਕਿ ਮੁੜ ਕੇ ਤੁਸੀਂ ਪਿੱਛੇ ਨਹੀਂ ਦੇਖੋਗੇ। ਹੁਣ ਮੇਰੇ ਨਾਲ ਕੱਲ ਬੈਠੇ ਬੈਠੇ ਉਹ ਗੱਲ ਉਹਨਾਂ ਦੀ ਯਾਦ ਆ ਗਈ। ਮੈਂ ਸੋਚਿਆ ਵੀ ਕਿਉਂ ਨਾ ਆਪਣੇ ਭੈਣ ਭਰਾਵਾਂ ਦੇ ਨਾਲ ਵੀ ਇਹ ਗੱਲ ਸਾਂਝੀ ਕੀਤੀ ਜਾਵੇ। ਦੇਖੋ, ਇਹ ਇੱਕ ਸਿਰਫ ਵਾਹਿਗੁਰੂ ਜੀ ਤੇ ਵਿਸ਼ਵਾਸ ਹੈ। ਮੈਂ ਤਾਂਹੀਓ ਅਕਸਰ ਕਹਿਣੀ ਹੁੰਦੀ ਆ ਵੀ ਜਦੋਂ ਆਪਾਂ ਬਾਰ-ਬਾਰ ਬਾਰ-ਬਾਰ ਕੋਈ ਗੱਲ ਕਰਦੇ ਆ ਨਾ, ਇਦਾਂ ਦੀਆਂ ਤੁਹਾਨੂੰ ਬਹੁਤ ਸਾਖੀਆਂ ਆਪਣੇ ਇਤਿਹਾਸ ਦੇ ਵਿੱਚ ਵੀ ਮਿਲ ਜਾਣਗੀਆਂ ਕਿ ਜਿਹਨੇ ਵਾਹਿਗੁਰੂ ਜੀ ਨੇ ਚਿਤਵਿਆ ਨਾ, ਤਾਂ ਵਾਹਿਗੁਰੂ ਜੀ ਉਹਨਾਂ ਨੂੰ ਜ਼ਰੂਰ ਦਰਸ਼ਨ ਦੇਣ ਆਏ ਨੇ, ਜ਼ਰੂਰ ਉਹਨਾਂ ਦੇ ਕਸ਼ਟ ਹਰੇ ਨੇ। ਜਿਹੜਾ ਜਪਜੀ ਸਾਹਿਬ ਜੀ ਦੀ ਬਾਣੀ, ਗੁਰੂ ਸਾਹਿਬ ਜੀ ਦੀ ਬਾਣੀ ਤੇ ਭਰੋਸਾ ਕਰਦਾ ਹੈ ਨਾ, ਸੁਖਮਨੀ ਸਾਹਿਬ ਜੀ ਦੀ ਬਾਣੀ ਤੇ ਭਰੋਸਾ ਕਰਦਾ ਹੈ ਨਾ, ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਉਹਨਾਂ ਦਾ ਅੜ ਜੇ ਵੀ ਨਾ ਪੂਰਾ ਹੋਵੇ। ਆ ਹੁਣ ਦੋ ਤਿੰਨ ਦਿਨ ਹੋ ਗਏ ਮੇਰੇ ਨਾਲ ਇੱਕ ਛੋਟੀ ਬੱਚੀ ਜੁੜੀ ਹੋਈ ਹੈ ਜਿਹਦਾ ਕਿ ਰਿਸ਼ਤਾ ਨਹੀਂ ਹੋ ਰਿਹਾ ਸੀਗਾ। ਉਹ ਮੈਨੂੰ ਮੈਸੇਜ ਕਰਦੀ ਰਹਿੰਦੀ ਸੀ ਵੀ ਦੀਦੀ ਮੇਰਾ ਰਿਸ਼ਤਾ ਨਹੀਂ ਹੁੰਦਾ ਹੈਗਾ, ਤੇ ਉਹਨੂੰ ਮੈਂ ਜੋ ਦੱਸਿਆ, ਸ਼ਬਦ ਪਾਠ ਕਰਿਆ ਉਹਨੇ, ਉਹਦਾ ਰਿਸ਼ਤਾ ਹੋ ਗਿਆ। ਫੇਰ ਥੋੜਾ ਜਿਹਾ ਕੋਈ ਵਿਘਨ ਲੱਗਿਆ, ਫੇਰ ਉਹਨੇ ਪਾਠ ਛੱਡਤਾ। ਜਦੋਂ ਰਿਸ਼ਤਾ ਹੋ ਗਿਆ ਫੇਰ ਉਹਨੂੰ ਵਿਘਨ ਲੱਗਣ ਲੱਗ ਗਏ, ਕਿਉਂਕਿ ਜਦੋਂ ਆਪਾਂ ਨੇ ਕੁਝ ਲੈਣਾ ਹੁੰਦਾ ਨਾ, ਉਦੋਂ ਆਪਾਂ ਬਹੁਤ ਸਿਮਰਨ ਕਰਦੇ ਹਾਂ, ਜਦੋਂ ਆਪਾਂ ਨੂੰ ਮਿਲ ਜਾਂਦਾ ਫਿਰ ਆਪਾਂ ਛੱਡ ਦਿੰਦੇ ਹਾਂ। ਇਹ ਤਾਂ ਗੁਰਬਾਣੀ ਦੇ ਵਿੱਚ ਲਿਖਿਆ, ਕਹਿੰਦੇ ਜਿਹੜਾ ਤੂੰ ਦੁੱਖ ਦੇ ਵਿੱਚ ਸਿਮਰਦਾ ਹੈ ਨਾ, ਉਹਨੂੰ ਸੁੱਖ ਦੇ ਵਿੱਚ ਸਿਮਰ ਤਾਂ ਤੈਨੂੰ ਦੁੱਖ ਆਉਣ ਹੀ ਨਾ। ਤਾਂ ਉਸੇ ਤਰੀਕੇ ਨਾਲ ਸਾਡੇ ਜੀਵਨ ਦੇ ਵਿੱਚ ਚਲੋ ਵਾਹਿਗੁਰੂ ਜੀ ਨੇ ਉਸ ਤੋਂ ਬਾਅਦ ਸਾਰੇ ਪਰਿਵਾਰ ਨੂੰ ਹਨਾ ਅੰਮ੍ਰਿਤ ਛਕਾਤਾ। ਸਾਰੇ ਪਰਿਵਾਰ ਦੇ ਵਿੱਚ ਜਿੰਨਾ ਵੀ ਪਿਆਰ ਤੇ ਇਤਫਾਕ, ਜਿੰਨਾ ਵੀ ਸਾਡੇ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਸਾਰਾ ਕੁਝ ਬਹੁਤ ਸਾਡੇ ਨਾਲ ਅੱਗੇ ਪਿੱਛੇ ਹਨਾ ਬੀਤੀਆਂ ਨੇ, ਉਹ ਸਾਰਾ ਕੁਝ ਖਤਮ ਹੋ ਕੇ ਤੇ ਅੱਜ ਨਾ ਵਾਹਿਗੁਰੂ ਜੀ ਨੇ ਸਾਰਿਆਂ ਨੂੰ ਤਰੱਕੀਆਂ ਬਖਸ਼ੀਆਂ ਨੇ। ਘਰ ਦੇ ਵਿੱਚ ਪਿਆਰ ਇਤਫਾਕ ਹੈ, ਘਰ ਦੇ ਵਿੱਚ ਕਿਸੇ ਵੀ ਤਰੀਕੇ ਦੀ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈਗੀ। ਇਹ ਬਰਕਤਾਂ ਕਿਹਦੀਆਂ ਨੇ? ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ। ਹੁਣ ਮਨ ਬਹੁਤ ਪਛਤਾਉਂਦਾ ਵੀ ਅਗਰ ਬਾਅਦ ਦੇ ਵਿੱਚ ਨਾ ਜਦੋਂ ਸੋਝੀ ਆਈ, ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਦੀ ਗੱਲ ਹੈਗੀ, ਤੇ ਅਸੀਂ ਮੈਂ ਪਾਪਾ ਜੀ ਨੂੰ ਕਿਹਾ ਵੀ ਪਾਪਾ ਜੀ ਮੈਂ ਨਾ ਉਹ ਮਹਾਂਪੁਰਸ਼ਾਂ ਨੂੰ ਦੁਬਾਰਾ ਤੋਂ ਮਿਲਣਾ ਹੈ।
ਤੇ ਸਾਨੂੰ ਪਹਿਲਾਂ ਇਹ ਸੀਗਾ ਵੀ ਪਾਪਾ ਜੀ ਉਹਨਾਂ ਨੂੰ ਜਾਣਦੇ ਹੋਣਗੇ ਵੀ ਤਾਂਹੀਓ ਉਹ ਆਏ ਨੇ, ਹਨਾ। ਤੇ ਜਦੋਂ ਅਸੀਂ ਪਾਪਾ ਜੀ ਨੂੰ ਕਿਹਾ, ਅਸੀਂ ਹੋ ਗਏ ਦਸ ਕੁ ਸਾਲ ਪਹਿਲਾਂ ਅਸੀਂ ਹਜੂਰ ਸਾਹਿਬ ਗਏ ਸੀ, ਤੇ ਉੱਥੇ ਨਾ ਮੈਨੂੰ ਪਾਪਾ ਜੀ ਕਹਿੰਦੇ ਵੀ ਇੱਥੇ ਆਏ ਹੋਏ ਨੇ ਉਹ ਮਹਾਂਪੁਰਸ਼। ਤੇ ਬਾ ਪਾਪਾ ਜੀ ਮੈਨੂੰ ਹੀ ਦੇਖ ਰਹੇ ਸੀਗੇ ਵੀ ਦੇਖਾਂ ਵੀ ਇਹਨਾਂ ਦਾ ਕਿੰਨਾ ਕੁ ਹੈ। ਪਰ ਮੈਨੂੰ ਅੱਜ ਦੇਖੋ ਸਤਾਰਾਂ ਸਾਲ ਹੋ ਗਏ ਨੇ ਤੇ ਮੈਂ ਮੁੜ ਕੇ ਉਹ ਮਹਾਂਪੁਰਸ਼ਾਂ ਦੇ ਦਰਸ਼ਨ ਨਹੀਂ ਕੀਤੇ। ਤੇ ਉਹ ਸਾਨੂੰ ਦੱਸ ਕੇ ਗਏ ਸੀਗੇ ਵੀ ਅਸੀਂ ਮਸਤੂਆਣਾ ਸਾਹਿਬ ਤੋਂ ਆਏ ਆਂਗੇ, ਬਾਬਾ ਆਤਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ। ਪਰ ਅਸੀਂ ਉੱਥੇ ਵੀ ਜਾ ਕੇ ਪਤਾ ਕੀਤਾ, ਉਹਨਾਂ ਨੇ ਦੱਸਿਆ ਸੀਗਾ ਵੀ ਮੇਰੇ ਪੇਕੇ ਪਿੰਡ ਨੂੰ ਵੀ ਉਹ ਸਾਰਿਆਂ ਨੂੰ ਜਾਣਦੇ ਸੀ। ਮੈਨੂੰ ਦੱਸਿਆ ਵੀ ਇਹ ਫਲਾਣੇ ਫਲਾਣਿਆਂ ਦਾ ਨਾਮ ਵੀ ਦੱਸੇ। ਮੈਂ ਆਖਿਆ ਵੀ ਹਾਂ, ਵੀ ਮੈਨੂੰ ਕਹਿੰਦੇ ਵੀ ਤੂੰ ਮੇਰੀ ਪੋਤੀ ਆ ਨਾ, ਵੀ ਇੰਨਾ ਪਿਆਰ ਕੀਤਾ ਉਹਨਾਂ ਨੇ ਮੈਨੂੰ। ਪਰ ਜਦੋਂ ਅਸੀਂ ਮਸਤੂਆਣਾ ਸਾਹਿਬ ਜਾ ਕੇ ਹਨਾ ਪਤਾ ਕੀਤਾ ਵੀ ਇਦਾਂ ਵੀ ਦੇਗ ਜਿੱਥੇ ਸਜਾਉਂਦੇ ਆ ਵੀ ਉੱਥੇ ਆਹ ਨਾਮ ਦੇ ਕੋਈ ਮਹਾਂਪੁਰਸ਼ ਨੇ ਵੀ ਇੱਥੇ ਉਹਨਾਂ ਨੂੰ ਮਿਲਣਾ, ਉਹ ਕਹਿੰਦੇ ਵੀ ਇਹ ਨਾਮ ਦਾ ਤਾਂ ਕੋਈ ਇੱਥੇ ਇਨਸਾਨ ਹੀ ਨਹੀਂ ਹੈਗਾ। ਇਹ ਸਾਡੀ ਖੁਦ ਦੀ ਹੱਡ ਬੀਤੀ ਹੈ, ਇਹ ਨਹੀਂ ਹੈਗਾ ਵੀ ਇਹ ਮੈਂ ਕਿਤੋਂ ਸੁਣੀ ਸੁਣਾਈ ਤੁਹਾਡੇ ਨੂੰ ਗੱਲ ਕੀਤੀ ਹੈ। ਇਹ ਘਟਨਾ ਮੇਰੇ ਜੀਵਨ ਦੀ ਪਹਿਲੀ ਨਹੀਂ ਹੈਗੀ, ਪਹਿਲਾਂ ਵੀ ਮੈਨੂੰ ਦੋ ਵਾਰ ਇਸੇ ਤਰੀਕੇ ਨਾਲ ਹੋ ਚੁੱਕਿਆ ਬਚਪਨ ਦੇ ਵਿੱਚ, ਪਰ ਉਦੋਂ ਨਹੀਂ ਪਤਾ ਸੀ। ਹੁਣ ਕਹਿੰਦੇ ਆ ਵੀ ਜੇ ਵਾਹਿਗੁਰੂ ਜੀ ਇੱਕ ਵਾਰੀ ਦੁਬਾਰਾ ਤੋਂ ਦਰਸ਼ਨ ਦੇ ਦੇਣ ਤਾਂ ਹੁਣ, ਪਰ ਨਹੀਂ, ਕਹਿੰਦੇ ਹੁੰਦੇ ਨੇ, ਕਹਿੰਦੇ ਮੌਕਾ ਜਦੋਂ ਨਾ ਖੁੰਝ ਜਾਂਦਾ ਨਾ ਹੱਥ ਚੋਂ, ਫਿਰ ਦੁਬਾਰਾ ਕਿਸੇ ਕਰਮ ਵਾਲੇ ਨੂੰ ਹੀ ਮਿਲਦਾ। ਤਾਂ ਮੈਂ ਇਹੀ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਭੇਖਧਾਰੀ ਪਖੰਡੀਆਂ ਤੋਂ ਹਨਾ ਬਚ ਕੇ ਤੁਸੀਂ ਸਿਮਰਨ ਚ ਲੱਗ ਜਾਓ ਨਾ। ਚਾਹੇ ਤੁਸੀਂ ਜਿਵੇਂ ਤੁਰਦੇ ਫਿਰਦੇ, ਮੈਂ ਅਕਸਰ ਤੁਹਾਨੂੰ ਵੀਡੀਓ ਬਣਾ ਕੇ ਪਾਉਣੀ ਹੁੰਦੀ ਹਾਂ ਵੀ ਤੁਰਦੇ ਫਿਰਦੇ ਨਾ ਵਾਹਿਗੁਰੂ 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 ਕਰਦੇ ਆ ਨਾ, ਤੁਸੀਂ ਸਿਮਰਨ ਕਰੀ ਜਾਓ ਤਾਂ ਦੇਖਣਾ। ਦੇਖੋ, ਮੈਂ ਵਿੱਚ ਇਦਾਂ ਦੀਆਂ ਵੀਡੀਓ ਵੀ ਪਾ ਦਿੰਦੀ ਹਾਂ ਜਿਹੜੀਆਂ ਕਿ ਮੈਨੂੰ ਥੋੜੇ ਬਹੁਤੇ ਟੋਟਕੇ ਵਗੈਰਾ ਇਧਰੋਂ ਕਿਧਰੋਂ ਪਤਾ ਚੱਲਦੇ ਨੇ ਨਾ, ਮੈਂ ਉਹ ਵੀ ਪਾ ਦਿੰਦੀ ਹੁੰਦੀ ਹਾਂ ਵੀ ਜਿਹਦੇ ਨਾਲ ਤੁਸੀਂ ਨਾ ਬਾਣੀ ਦੇ ਨਾਲ ਜੁੜ ਜਾਓ। ਪਰ ਕਈ ਨੂੰ ਬਸ ਸਿਰਫ ਉਹ ਟੋਟਕਾ ਹੀ ਦਿੰਦਾ, ਉਹਦੇ ਵਿੱਚ ਉਹ ਨਹੀਂ ਦਿਖ ਰਿਹਾ ਵੀ ਭੈਣ ਕਹਿ ਕੀ ਰਹੀ ਹੈ। ਚਲੋ ਇਹ ਤਾਂ ਹੁੰਦਾ ਹੀ ਹੈ, ਕਹਿੰਦੇ ਜਿੱਥੇ ਤੁਹਾਡੇ ਨਾਲ ਚੰਗੇ ਭੈਣ ਭਰਾ ਜੁੜਦੇ ਨੇ ਉੱਥੇ ਤੁਹਾਡੇ ਨਾਲ ਇਦਾਂ ਦੇ ਲੱਤਾਂ ਖਿੱਚਣ ਵਾਲੇ ਵੀ ਜੁੜਦੇ ਆ ਹਨਾ। ਇਹ ਆਪਣੀ ਆਪਣੀ ਜੀਵਨੀ ਹੈ, ਪਰ ਮੈਂ ਸਿਰਫ ਇਹੀ ਕਹਿਣੀ ਆ ਕਿ ਤੁਸੀਂ ਨਾ ਜਪਜੀ ਸਾਹਿਬ ਜੀ ਦਾ ਪਾਠ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ ਘਰ ਦੇ ਵਿੱਚ, ਤਾਂ ਤੁਹਾਨੂੰ ਕਿਤੇ ਵੀ ਕੁਝ ਕਰਨ ਦੀ ਲੋੜ ਨਹੀਂ ਹੈਗੀ। ਤੁਹਾਡੇ ਘਰ ਦੇ ਵਿੱਚ ਜੋ ਮੰਗੋਗੇ ਮੂੰਹੋਂ ਮੰਗੀਆਂ ਮੁਰਾਦਾਂ ਪਾਵੋਗੇ। ਅੱਜ ਬਾਬਾ ਜੀ ਕਥਾ ਦੇ ਵਿੱਚ ਨਾ, ਅੰਮ੍ਰਿਤਸਰ ਸਾਹਿਬ ਤੋਂ ਤੁਸੀਂ ਅੱਜ ਦੀ ਕਥਾ ਕੱਢ ਕੇ ਦੇਖ ਲਿਓ, ਬਾਬਾ ਜੀ ਨੇ ਸਵੇਰੇ ਹੀ ਸੁਣਾਇਆ ਕਿ ਇੱਕ ਨਾ ਇਟਲੀ ਦੇ ਵਿੱਚ ਲੜਕੀ ਸੀਗੀ ਜਿਹੜੀ ਕਿ ਦੁਮਾਲਾ ਸਜਾਉਂਦੀ ਸੀਗੀ, ਗੁਰਸਿੱਖੀ ਦੇ ਵਿੱਚ ਸੰਪੂਰਨ ਸੀਗੀ, ਤੇ ਉਹਨੇ ਸਿਰਫ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਉੱਥੇ ਦੀ ਯੂਨੀਵਰਸਿਟੀਆਂ ਦੇ ਵਿੱਚ ਟੌਪ ਕੀਤਾ ਤੇ ਜ਼ਿੰਦਗੀ ਦੇ ਵਿੱਚ ਆਪਣੀ ਚ ਕਾਮਯਾਬ ਹੋਈ। ਕੋਈ ਵੀ ਅਜਿਹੀ ਚੀਜ਼ ਨਹੀਂ ਹੈਗੀ ਜਿਹੜੀ ਤੁਹਾਨੂੰ ਸਿਮਰਨ ਦੇ ਨਾਲ ਨਾ ਮਿਲੇ। ਦੇਖੋ, ਮੇਰਾ ਚੈਨਲ ਪਹਿਲਾਂ ਪਤਾ ਨਹੀਂ ਵਾਹਿਗੁਰੂ ਜੀ ਨੇ ਵੀ ਤੁਹਾਡੇ ਭੈਣ ਭਰਾਵਾਂ ਦੇ ਨਾਲ ਇਹ ਜੋੜਨਾ ਸੀਗਾ ਤਾਂ ਇੱਧਰ ਹੋਇਆ। ਪਹਿਲਾਂ ਮੈਂ ਕੁਕਿੰਗ ਤੋਂ ਹੀ ਸਟਾਰਟ ਕੀਤਾ ਸੀਗਾ ਚੈਨਲ, ਮੈਨੂੰ ਖੁਦ ਨੂੰ ਨਹੀਂ ਪਤਾ ਵੀ ਕਦੋਂ ਮੈਂ ਇੱਧਰਲੀ ਲਾਈਨ ਤੇ ਚਲੀ ਗਈ, ਹਨਾ। ਚਲੋ ਵਾਹਿਗੁਰੂ ਜੀ ਜੋ ਕਰਾ ਰਹੇ ਹਨ, ਮੈਂ ਆਪਣੀ ਮੱਤ ਨਾਲ ਕਦੇ ਕੁਝ ਨਹੀਂ ਕੀਤਾ, ਜੋ ਵਾਹਿਗੁਰੂ ਜੀ ਬੁਲਾ ਰਹੇ ਨੇ, ਜੋ ਵਾਹਿਗੁਰੂ ਜੀ ਕਰਾ ਰਹੇ ਨੇ।
ਬਸ ਉਹੀ ਕਰਨਾ ਹੈ ਤੇ ਭਰੋਸਾ ਤੁਸੀਂ ਬਾਣੀ ਤੇ ਰੱਖਣਾ ਹੈ। ਬਾਣੀ ਦੇ ਨਾਲ ਜੁੜ ਜਾਓ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਘਨ ਨਹੀਂ ਲੱਗਾ। ਦੇਖੋ, ਸਮੇਂ ਆਉਣ ਵਾਲੇ ਕਹਿ ਰਹੇ ਨੇ ਵੀ ਇਦਾਂ ਹੋਊਗਾ, ਇਦਾਂ ਹੋਊਗਾ, ਕੁਝ ਨਹੀਂ ਹੁੰਦਾ। ਜਦੋਂ ਤੁਸੀਂ ਸਿਮਰਨ ਕਰੋਗੇ ਤਾਂ ਵਾਹਿਗੁਰੂ ਜੀ ਸਾਰੇ ਵਿਘਨ ਕੱਟ ਦੇਣਗੇ, ਸੂਲੀ ਤੋਂ ਸੂਲ ਬਣਾ ਕੇ ਕੱਟ ਦਿੰਦੇ ਨੇ। ਤੇ ਜਿੱਦਾਂ ਕਿ ਸਾਨੂੰ ਵਾਹਿਗੁਰੂ ਜੀ ਨੇ ਤਾਰਿਆ ਨਾ, ਪਿੱਛੇ ਮੁੜ ਕੇ ਨਹੀਂ ਦੇਖਣ ਦਿੱਤਾ, ਤਾਂ ਉਸੇ ਤਰੀਕੇ ਨਾਲ ਤੁਸੀਂ ਵੀ ਵਿਸ਼ਵਾਸ ਕਰੋ। ਅਸੀਂ ਕਦੇ ਕਿਸੇ ਮੜੀ ਮਸਾਣ ਤੇ ਸਾਨੂੰ ਵਾਹਿਗੁਰੂ ਜੀ ਨੇ ਨਹੀਂ ਜਾਣ ਦਿੱਤਾ, ਨਾ ਅਸੀਂ ਕਦੇ ਗੂਗੇ ਤੇ, ਨਾ ਕਦੇ ਮਾਤਾ ਤੇ, ਕਿਤੇ ਅਸੀਂ ਮੱਥਾ ਨਹੀਂ ਟੇਕਿਆ ਅੱਜ ਤੱਕ। ਵਾਹਿਗੁਰੂ ਜੀ ਦੀ ਮਿਹਰ ਹੈ, ਕਿਉਂਕਿ ਦੁੱਖ ਸੁੱਖ ਜਦੋਂ ਕਹਿੰਦੇ ਸੁੱਖ ਦੇ ਵਿੱਚ ਆਪਾਂ ਵਾਹਿਗੁਰੂ ਜੀ ਤੇ ਜਾਣੇ, ਤਾਂ ਦੁੱਖ ਦੇ ਵਿੱਚ ਵੀ ਉਹਦੇ ਕੋਲੇ ਰੋ ਲਓ ਤਾਂ ਉਹ ਤੁਹਾਡੀਆਂ ਝੋਲੀਆਂ ਬਰਕਤਾਂ ਦੇ ਨਾਲ ਭਰ ਦੇਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਵਾਹਿਗੁਰੂ ਜੀ ਨੂੰ ਬਾਜਾਂ ਮਾਰਨੀਆਂ ਕਿ ਪਿਤਾ ਜੀ, ਇੱਕ ਵਾਰੀ ਜ਼ਿੰਦਗੀ ਦੇ ਵਿੱਚ ਦਰਸ਼ਨ ਦੇ ਜਾ, ਪਰ ਮੈਨੂੰ ਸੋਝੀ ਹੋਵੇ ਕਿ ਤੂੰ ਆਇਆ। ਵਾਹਿਗੁਰੂ ਜੀ ਜ਼ਰੂਰ ਮਿਹਰ ਕਰਨਗੇ। ਤਾਂ ਮੇਰੇ ਵੱਲੋਂ ਸਤਿ ਸ੍ਰੀ।